ਫਰੀਦਕੋਟ ਚ ਕੌਮੀ ਲੋਕ ਅਦਾਲਤ ਦਾ ਕੀਤਾ ਗਿਆ ਸਫਲ ਆਯੋਜਨ। ਲੋਕ ਅਦਾਲਤ ਵਿੱਚ 3600 ਦੇ ਕਰੀਬ ਕੇਸਾਂ ਦਾ ਹੋਇਆ ਫੈਸਲਾ। 15 ਸਾਲ ਪੁਰਾਣੇ ਕੇਸ 'ਚ ਦੋਵਾਂ ਪਾਰਟੀਆਂ ਦਾ ਆਪਸੀ ਰਾਜੀਨਾਮਾ ਹੋਣ ਨਾਲ ਲੋਕ ਅਦਾਲਤ 'ਚ ਹੋਈ ਕੇਸ ਦੀ ਸਮਾਪਤੀ। ਅੱਜ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦਿੱਲੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਤ ਵਿੱਚ ਕੌਮੀ ਲੋਕ ਅਦਾਲਤ ਲਗਾਈ ਗਈ।
ਪਿੱਛੇ ਪੈ ਜਾਓ, motivate them and don't let them go. ਅੱਜ ਦਾ ਕਹੋ, ਅੱਜ ਦਾ ਟਾਈਮ ਵੇਸਟ ਨਹੀਂ ਹੋਣ ਦੇਣਾ ਆਹ ਵਾਲਾ ਮੌਕਾ। ਚਲੋ, ਅੱਛੀ ਗੱਲ ਹੈ। ਕਿੰਨੇ ਕੇਸਿਸ ਟੇਕ ਅਪ ਕਰ ਰਹੇ ਹੋ?
ਟੇਕ ਅਪ ਮੈਂ ਕਰ ਰਿਹਾ ਜੀ ਸਿਵਲ ਦੇ ਤਾਂ ਹੈਗੇ 58 ਜੀ ਤੇ ਕ੍ਰਿਮੀਨਲ ਦੇ about 30।
For your assistance, all of you.
Okay ਜੀ।
I, Navjot Kaur, District and Sessions Judge, Faridkot, welcome all the citizens of Faridkot Sessions Division to the second quarterly National Lok Adalat, which we are going to hold today. This Lok Adalat is going to be the second quarterly Lok Adalat of the year. ਮੈਂ ਸਾਰਿਆਂ ਨੂੰ ਬੜੇ ਫਖਰ ਨਾਲ ਦੱਸਣਾ ਚਾਹ ਰਹੀ ਹਾਂ ਕਿ ਪਿਛਲੀਆਂ ਲੋਕ ਅਦਾਲਤਾਂ ਵਾਂਗੂ ਅਸੀਂ ਉਮੀਦ ਕਰਦੇ ਹਾਂ ਕਿ ਇਹ ਲੋਕ ਅਦਾਲਤ ਵੀ ਸਾਡੀ ਆਪ ਸਾਰਿਆਂ ਦੀ ਅਸਿਸਟੈਂਸ ਦੇ ਨਾਲ ਇੱਕ ਸਕਸੈਸ ਹੋਏਗੀ। ਉਮੀਦ ਕਰਦੇ ਹਾਂ ਕਿ 3600 ਕੇਸਸ ਜੋ ਕਿ ਅੱਜ ਲੋਕ ਅਦਾਲਤ ਦੇ ਵਿੱਚ ਟੇਕ ਅਪ ਹੋਣਗੇ ਵੱਖਰੀਆਂ ਵੱਖਰੀਆਂ ਬੈਂਚਸ ਵੱਲੋਂ, ਐਟਲੀਸਟ 50% ਜਾਂ ਉਸ ਤੋਂ ਵੀ ਜ਼ਿਆਦਾ ਸਕਸੈਸਫੁਲ ਹੋਣਗੇ। ਸਾਰਿਆਂ ਨੂੰ ਹੱਲਾਸ਼ੇਰੀ ਦਿੰਦੇ ਹੋਇਆਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਕ ਲੋਕ ਅਦਾਲਤ ਦਾ ਬੈਂਚ ਜੋ ਕਿ ਮੈਡਮ ਮੋਨਿਕਾ ਲਾਂਬਾ, ਸਿਵਲ ਜੱਜ ਸੀਨੀਅਰ ਡਿਵੀਜ਼ਨ, ਹੋਲਡ ਕਰਨ ਜਾ ਰਹੇ ਹਨ, 15 ਸਾਲ ਪੁਰਾਣਾ ਪਾਰਟੀਸ਼ਨ ਦਾ ਕੇਸ ਜੋ ਕਿ ਪਾਰਟੀਆਂ ਪਿਛਲੇ 15 ਸਾਲਾਂ ਤੋਂ ਲੜ ਰਹੀਆਂ ਸਨ, ਉਹ ਅੱਜ ਕੰਪਰੋਮਾਈਜ਼ ਹੋ ਰਿਹਾ ਹੈ ਤੇ ਪਾਰਟੀਆਂ ਬਿਲਕੁਲ ਸ਼ਾਂਤੀਪੂਰਵਕ ਆਪਣੇ 15 ਸਾਲ ਪੁਰਾਣੇ ਕੇਸ ਦਾ ਫੈਸਲਾ ਕਰਨ ਜਾ ਰਹੀਆਂ। ਉਸੇ ਤਰੀਕੇ ਦੇ ਨਾਲ ਇੱਕ ਕਾਫੀ ਪੁਰਾਣਾ ਕੇਸ, ਜਿਹਦੇ ਵਿੱਚ ਕਿ ਇੱਕ 70 ਈਅਰ ਓਲਡ ਸੀਨੀਅਰ ਸਿਟੀਜ਼ਨ ਦਾ ਮਾਮਲਾ ਸੀਗਾ, ਉਹ ਵੀ ਉਸੀ ਲੋਕ ਅਦਾਲਤ ਨੇ ਅੱਜ ਉਸ ਕੇਸ ਨੂੰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਉਹਦਾ ਫੈਸਲਾ ਕਰ ਦੇਣਾ। ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਸੈਕਸ਼ਨ 138 ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਵਾਲੀ ਕੋਰਟ ਹੈ, ਮੈਡਮ ਦਮਨਦੀਪ ਕੌਰ ਕਮਲ ਹੀਰਾ ਦੀ, ਉਹਨਾਂ ਨੇ ਵੀ ਕਾਫੀ ਸਾਰੇ ਕੇਸਸ ਜਿਹੜੇ ਨੇ ਚੈੱਕ ਬਾਊਂਸਿੰਗ ਵਾਲੇ ਨੈਸ਼ਨਲ ਲੋਕ ਅਦਾਲਤ ਵਿੱਚ ਉਹਨਾਂ ਦੇ ਫੈਸਲੇ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਦੀ ਇੱਕ 6 ਸਾਲ ਪੁਰਾਣਾ ਵੈ, ਇੱਕ 5 ਈਅਰ ਓਲਡ ਹੈ, ਬਾਕੀ ਤਾਂ ਹੋਰ ਕਾਫੀ ਸਾਰੇ ਕੇਸਸ ਨੇ।
ਉਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਫੈਮਿਲੀ ਕੋਰਟ ਹੈ, ਉਹ ਬਹੁਤ ਸਾਰੇ ਕੇਸਸ ਦਾ ਫੈਸਲਾ ਕਰਨ ਜਾ ਰਹੀ ਹੈ। ਪਾਰਟੀਆਂ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਨਗੇ। ਉਮੀਦ ਕਰਦੀ ਹਾਂ ਕਿ ਫਰੀਦਕੋਟ ਜ਼ਿਲ੍ਹੇ ਦੇ ਨਾਗਰਿਕ ਇਸ ਤੋਂ ਇੱਕ ਅੱਛਾ ਸਬਕ ਲੈਣਗੇ ਕਿ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਾਂ ਕਿਸੇ ਵੀ ਲੋਕ ਅਦਾਲਤ ਦੇ ਵਿੱਚ ਜਿਹੜਾ ਫੈਸਲਾ ਕੀਤਾ ਜਾਂਦਾ ਹੈ, ਉਹ ਇੱਕ ਤਰ੍ਹਾਂ ਦਾ ਪੂਰੀ ਤਰ੍ਹਾਂ ਕੰਪਲੀਟ ਫੈਸਲਾ ਹੁੰਦਾ ਹੈ। ਉਸ ਫੈਸਲੇ ਦੇ ਅਧੀਨ ਅਗੇਂਸਟ ਕੋਈ ਅਪੀਲ ਲਾਈ ਨਹੀਂ ਕਰਦੀ। ਸੋ ਇੱਕ ਵਾਰੀ ਦੇ ਲਈ ਪੂਰੀ ਕੰਪਲੀਟ ਤੌਰ ਤੇ ਪਾਰਟੀਆਂ ਆਪਣੇ ਕੇਸਾਂ ਦੇ ਫੈਸਲੇ ਕਰ ਸਕਦੀਆਂ ਨੇ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਜਿਨ੍ਹਾਂ ਦੇ ਵੀ ਕੇਸਸ ਆਲਰੇਡੀ ਕੋਰਟਾਂ 'ਚ ਚੱਲ ਰਹੇ ਨੇ, ਉਹ ਕਿਸੇ ਵੀ ਵਕਤ ਆ ਕੇ ਕਿਸੇ ਵੀ ਕੋਰਟ ਦੇ ਵਿੱਚ ਜਿੱਥੇ ਉਹਨਾਂ ਦਾ ਕੇਸ ਚੱਲ ਰਿਹਾ, ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲੋਕ ਅਦਾਲਤ ਦੇ ਵਿੱਚ ਟੇਕ ਅਪ ਕਰਵਾ ਸਕਦੇ ਨੇ ਤੇ ਸ਼ਾਂਤੀਪੂਰਵਕ ਆਪਣੇ ਕੇਸਾਂ ਦੇ ਫੈਸਲੇ ਕਰਵਾਓ। ਲੋਕ ਅਦਾਲਤ ਦੇ ਫੈਸਲੇ ਦੇ ਵਿੱਚ ਦੋਨੋਂ ਧਿਰਾਂ ਹੀ ਜੇਤੂ ਹੁੰਦੀਆਂ ਨੇ। ਸੋ ਉਮੀਦ ਕਰਦੀ ਹਾਂ ਕਿ ਸਾਰੇ ਇਸ ਲੋਕ ਅਦਾਲਤ ਦਾ ਪੂਰੀ ਤੌਰ ਤੇ ਫਾਇਦਾ ਉਠਾਉਣਗੇ। Thank you very much.
Property बेचने और खरीदने के लिए संपर्क करें फेयर डील प्रॉपर्टीज।